ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ simranjitsinghmann ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਜੇਕਰ ਸਿੱਖ ਅਟਕ ਦਰਿਆ ਰੋਕ ਸਕਦੇ ਹਨ, ਬੰਨਾਂ ਦੇ ਤੇਜ਼ ਆ ਰਹੇ ਪਾਣੀ ਨੂੰ ਮਿੱਟੀ ਦੇ ਬੰਨ੍ਹ ਲਗਾ ਕੇ ਰੋਕ ਸਕਦੇ ਹਨ, ਫਿਰ ਖ਼ਾਲਿਸਤਾਨ ਕਿਉਂ ਨਹੀਂ ਚਲਾ ਸਕਦੇ? ਉਹਨਾਂ ਕਿਹਾ ਕਿ ਬਹੁਤ ਸਾਰੇ ਸਿੱਖ ਵਿਰੋਧੀ ਸੋਚ ਰੱਖਣ ਵਾਲੇ ਲੋਕ, ਸੰਗਠਨ, ਜਮਾਤਾਂ ਆਪਣੇ ਪ੍ਰਚਾਰ ਸਾਧਨਾਂ ਤੇ ਗੁੰਮਰਾਹਕੁੰਨ ਪ੍ਰਚਾਰ ਕਰ ਅਕਸਰ ਇਹ ਕਹਿੰਦੇ ਹਨ ਕਿ ਸਿੱਖ ਕੌਮ ਖ਼ਾਲਿਸਤਾਨ ਦੀ ਹਕੂਮਤ ਕਿਵੇਂ ਚਲਾ ਸਕਦੀ ਹੈ, ਜਦੋਂ ਖਾਲਸਾ ਰਾਜ ਸਮੇਂ ਖਾਲਸਾ ਫੌਜਾਂ ਤੇਜ਼ ਵਹਾਅ ਵਾਲੇ ਅਟਕ ਦਰਿਆ ਨੂੰ ਰੋਕ ਕੇ ਪਾਰ ਕਰ ਸਕਦੇ ਹਨ ਅਤੇ ਹੁਣ ਬਸਤੀ ਰਾਮ ਲਾਲ ਧੁੱਸੀ ਬੰਨ੍ਹ ਦੇ ਟੁੱਟਣ ਉਪਰੰਤ ਜੋ ਫਿਰੋਜ਼ਪੁਰ ਦੇ ਪਿੰਡਾਂ, ਸ਼ਹਿਰ ਤੇ ਛਾਉਣੀ ਲਈ ਵੱਡਾ ਖਤਰਾ ਬਣ ਸਕਦਾ ਸੀ, ਉਸ ਨੂੰ ਪੰਜਾਬੀਆਂ ਤੇ ਸਿੱਖਾਂ ਨੇ ਆਪਣੇ ਬੁਲੰਦ ਹੌਸਲੇ, ਦ੍ਰਿੜ ਇਰਾਦੇ ਦੀ ਪੂਰੀ ਵਰਤੋਂ ਕਰਦੇ ਹੋਏ ਜੋ ਮਿੱਟੀ ਪੁੱਟ-ਪੁੱਟ ਕੇ ਟਰਾਲੀਆਂ ਰਾਹੀਂ ਲਿਆ ਕੇ ਇੱਕ ਤਜਰਬੇਕਾਰ ਇੰਜੀਨੀਅਰ ਦੀ ਤਰ੍ਹਾਂ ਬਿਨਾਂ ਕਿਸੇ ਸਰਕਾਰੀ ਸਹਾਇਤਾ ਅਤੇ ਹੋਰ ਸਹਾਇਤਾ ਤੋਂ ਇਹ ਪੰਜਾਬੀ ਅਤੇ ਸਿੱਖ ਕੌਮ ਤੇਜ਼ ਬਹਾਅ ਵਾਲੇ ਪਾਣੀ ਨੂੰ ਡੱਕ ਸਕਦੀ ਹੈ, ਫਿਰ ਇਹਨਾਂ ਪੰਜਾਬੀਆਂ ਤੇ ਸਿੱਖ ਕੌਮ ਵੱਲੋਂ, ਜਿਨ੍ਹਾਂ ਨੇ ਪਹਿਲਾਂ ਹੀ ਖਾਲਸਾ ਰਾਜ ਵੇਲੇ ਦੁਨੀਆ ਭਰ ਵਿੱਚੋਂ ਸਭ ਤੋਂ ਸਫਲ ਸਰਕਾਰ ਹਕੂਮਤ ਚਲਾਈ ਹੈ, ਉਹ ਹੁਣ ਖ਼ਾਲਿਸਤਾਨ ਦੇ ਨਵੇਂ ਬਣਨ ਜਾ ਰਹੇ ਮੁਲਕ ਅਤੇ ਹਕੂਮਤ ਨੂੰ ਕਿਵੇਂ ਨਹੀਂ ਚਲਾ ਸਕੇਗੀ? ਉਹਨਾਂ ਕਿਹਾ ਕਿ ਜੇਕਰ ਇੱਥੇ ਅੰਗਰੇਜ਼ ਹਕੂਮਤ ਹੁੰਦੀ ਤਾਂ ਪਹਿਲਾਂ ਇਹ ਬੰਨ੍ਹ ਟੁੱਟਣਾ ਹੀ ਨਹੀਂ ਸੀ। ਜੇਕਰ ਕੋਈ ਅਜਿਹੀ ਮਜਬੂਰੀ ਹੋ ਵੀ ਜਾਂਦੀ ਤਾਂ ਅੰਗਰੇਜ਼ਾਂ ਨੇ ਤੁਰੰਤ ਫੌਜਾਂ ਰਾਹੀਂ, ਹੈਲੀਕਾਪਟਰਾਂ ਰਾਹੀਂ, ਵੱਡੀ ਗਿਣਤੀ ਵਿੱਚ ਕਿਸ਼ਤੀਆਂ ਰਾਹੀਂ ਬਚਾਊ ਟੀਮਾਂ ਭੇਜ ਕੇ ਲੋਕਾਂ ਨੂੰ ਮਰਨ ਤੇ ਡੁੱਬਣ ਹੀ ਨਹੀਂ ਦੇਣਾ ਸੀ ਅਤੇ ਆਪਣੇ ਸਭ ਸਾਧਨ ਝੋਂਕ ਦੇਣੇ ਸਨ, ਤਾਂ ਕਿ ਕੋਈ ਵੀ ਉਹਨਾਂ ਦੀ ਹਕੂਮਤ ਦਾ ਬਸ਼ਿੰਦਾ ਢਿੱਡ ਪੱਖੋਂ ਭੁੱਖਾ ਨਾ ਰਹੇ ਅਤੇ ਰਹਿਣ ਸੌਣ ਲਈ ਉਹਨਾਂ ਕੋਲ ਲੋੜੀਂਦਾ ਪ੍ਰਬੰਧ ਹੋਵੇ ਅਤੇ ਉਹਨਾਂ ਕਿਸੇ ਤਰ੍ਹਾਂ ਦਾ ਡੰਗਰ ਮਾਲ ਦਾ ਨੁਕਸਾਨ ਬਿਲਕੁਲ ਨਹੀਂ ਹੋਣ ਦੇਣਾ ਸੀ। ਜਦੋਂ ਕਿ ਮੌਜੂਦਾ ਹੁਕਮਰਾਨ ਅੱਜ ਦਸ ਦਿਨਾਂ ਤੋਂ ਪਾਣੀ ਦੇ ਵਹਾਅ ਵਿੱਚ ਸੈਂਕੜੇ ਪਿੰਡਾਂ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਘਿਰੇ ਪਰਿਵਾਰ, ਡੰਗਰ ਵੱਛੇ ਦੇ ਹੋਣ ਵਾਲੇ ਨੁਕਸਾਨ ਉਪਰੰਤ ਵੀ ਮੁਨਸਫੀ ਹੁਕਮਰਾਨਾਂ ਵੱਲੋਂ ਆਪਣੇ ਮੁਲਕ ਦਾ ਹਿੱਸਾ ਸਮਝਦੇ ਪੰਜਾਬ ਸੂਬੇ ਦੇ ਇਸ ਦੁੱਖ ਦੀ ਘੜੀ ਵਿੱਚ ਨਾ ਤਾਂ ਵਜ਼ੀਰੇ ਆਜ਼ਮ ਇੰਡੀਆ, ਗ੍ਰਹਿ ਵਜ਼ੀਰ ਇੰਡੀਆ ਵੱਲੋਂ ਪੰਜਾਬੀਆਂ ਦੇ ਦੁੱਖ ਵਿੱਚ ਸ਼ਰੀਕ ਹੁੰਦੇ ਹੋਏ ਕੋਈ ਬਿਆਨ ਆਇਆ ਹੈ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਸੈਂਟਰ ਪੂਲ ਵਿੱਚੋਂ ਅਜਿਹੇ ਸਮਿਆਂ ਤੇ ਕਰੋੜਾਂ ਦੀ ਭੇਜੀ ਜਾਣ ਵਾਲੀ ਮਦਦ ਭੇਜੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਨੂੰ ਰਾਜ ਭਾਗ ਬਿਨਾਂ ਕਿਸੇ ਦੁੱਖ ਤਕਲੀਫ ਤੋਂ ਬੈਠੇ ਬਿਠਾਏ ਮਿਲ ਗਿਆ ਅਤੇ ਇਹਨਾਂ ਨੂੰ ਰਾਜ ਚਲਾਉਣ ਦਾ ਅਤੇ ਆਪਣੀ ਜਨਤਾ ਦੀਆਂ ਦੁੱਖ ਤਕਲੀਫਾਂ ਨੂੰ ਸਹੀ ਸਮੇਂ ਤੇ ਹੱਲ ਕਰਨ ਦਾ ਨਾ ਤਾਂ ਕੋਈ ਤਜਰਬਾ ਹੈ ਤੇ ਨਾ ਹੀ ਕੋਈ ਯੋਜਨਾ ਹੈ। ਪਰ ਸਾਡੇ ਆਪਣੇ ਹੀ ਪੰਜਾਬੀ ਅਤੇ ਸਿੱਖ ਇੰਜੀਨੀਅਰਾਂ ਨੇ, ਬਾਹਰਲੇ ਸੂਬਿਆਂ ਤੇ ਬਾਹਰਲੇ ਮੁਲਕਾਂ ਵਿੱਚ ਬੈਠੇ ਪੰਜਾਬੀਆਂ ਤੇ ਸਿੱਖਾਂ ਨੇ ਰਾਹਤ ਸਮੱਗਰੀ ਭੇਜ ਕੇ ਅਤੇ ਵੱਡੇ ਵੱਡੇ ਬੰਨ੍ਹ ਆਪਣੀ ਹੀ ਮਿੱਟੀ ਰਾਹੀਂ ਬੰਨ੍ਹ ਕੇ ਇਹ ਪ੍ਰਤੱਖ ਕਰ ਦਿੱਤਾ ਹੈ ਕਿ ਸਾਨੂੰ ਉਸ ਅਕਾਲ ਪੁਰਖ ਦੀ ਮਿਹਰ ਦੀ ਲੋੜ ਹੈ, ਪਰ ਕਿਸੇ ਫਿਰਕੂ ਹੁਕਮਰਾਨ ਦੇ ਅਹਿਸਾਨ ਜਾਂ ਮਦਦ ਦੀ ਲੋੜ ਨਹੀਂ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਜੇਕਰ ਸਿੱਖ ਅਟਕ ਦਰਿਆ ਰੋਕ ਸਕਦੇ ਹਨ, ਬੰਨਾਂ ਦੇ ਤੇਜ਼ ਆ ਰਹੇ ਪਾਣੀ ਨੂੰ ਮਿੱਟੀ ਦੇ ਬੰਨ੍ਹ ਲਗਾ ਕੇ ਰੋਕ ਸਕਦੇ ਹਨ, ਫਿਰ ਖ਼ਾਲਿਸਤਾਨ ਕਿਉਂ ਨਹੀਂ ਚਲਾ ਸਕਦੇ? ਉਹਨਾਂ ਕਿਹਾ ਕਿ ਬਹੁਤ ਸਾਰੇ ਸਿੱਖ ਵਿਰੋਧੀ ਸੋਚ ਰੱਖਣ ਵਾਲੇ ਲੋਕ, ਸੰਗਠਨ, ਜਮਾਤਾਂ ਆਪਣੇ ਪ੍ਰਚਾਰ ਸਾਧਨਾਂ ਤੇ ਗੁੰਮਰਾਹਕੁੰਨ ਪ੍ਰਚਾਰ ਕਰ ਅਕਸਰ ਇਹ ਕਹਿੰਦੇ ਹਨ ਕਿ ਸਿੱਖ ਕੌਮ ਖ਼ਾਲਿਸਤਾਨ ਦੀ ਹਕੂਮਤ ਕਿਵੇਂ ਚਲਾ ਸਕਦੀ ਹੈ, ਜਦੋਂ ਖਾਲਸਾ ਰਾਜ ਸਮੇਂ ਖਾਲਸਾ ਫੌਜਾਂ ਤੇਜ਼ ਵਹਾਅ ਵਾਲੇ ਅਟਕ ਦਰਿਆ ਨੂੰ ਰੋਕ ਕੇ ਪਾਰ ਕਰ ਸਕਦੇ ਹਨ ਅਤੇ ਹੁਣ ਬਸਤੀ ਰਾਮ ਲਾਲ ਧੁੱਸੀ ਬੰਨ੍ਹ ਦੇ ਟੁੱਟਣ ਉਪਰੰਤ ਜੋ ਫਿਰੋਜ਼ਪੁਰ ਦੇ ਪਿੰਡਾਂ, ਸ਼ਹਿਰ ਤੇ ਛਾਉਣੀ ਲਈ ਵੱਡਾ ਖਤਰਾ ਬਣ ਸਕਦਾ ਸੀ, ਉਸ ਨੂੰ ਪੰਜਾਬੀਆਂ ਤੇ ਸਿੱਖਾਂ ਨੇ ਆਪਣੇ ਬੁਲੰਦ ਹੌਸਲੇ, ਦ੍ਰਿੜ ਇਰਾਦੇ ਦੀ ਪੂਰੀ ਵਰਤੋਂ ਕਰਦੇ ਹੋਏ ਜੋ ਮਿੱਟੀ ਪੁੱਟ-ਪੁੱਟ ਕੇ ਟਰਾਲੀਆਂ ਰਾਹੀਂ ਲਿਆ ਕੇ ਇੱਕ ਤਜਰਬੇਕਾਰ ਇੰਜੀਨੀਅਰ ਦੀ ਤਰ੍ਹਾਂ ਬਿਨਾਂ ਕਿਸੇ ਸਰਕਾਰੀ ਸਹਾਇਤਾ ਅਤੇ ਹੋਰ ਸਹਾਇਤਾ ਤੋਂ ਇਹ ਪੰਜਾਬੀ ਅਤੇ ਸਿੱਖ ਕੌਮ ਤੇਜ਼ ਬਹਾਅ ਵਾਲੇ ਪਾਣੀ ਨੂੰ ਡੱਕ ਸਕਦੀ ਹੈ, ਫਿਰ ਇਹਨਾਂ ਪੰਜਾਬੀਆਂ ਤੇ ਸਿੱਖ ਕੌਮ ਵੱਲੋਂ, ਜਿਨ੍ਹਾਂ ਨੇ ਪਹਿਲਾਂ ਹੀ ਖਾਲਸਾ ਰਾਜ ਵੇਲੇ ਦੁਨੀਆ ਭਰ ਵਿੱਚੋਂ ਸਭ ਤੋਂ ਸਫਲ ਸਰਕਾਰ ਹਕੂਮਤ ਚਲਾਈ ਹੈ, ਉਹ ਹੁਣ ਖ਼ਾਲਿਸਤਾਨ ਦੇ ਨਵੇਂ ਬਣਨ ਜਾ ਰਹੇ ਮੁਲਕ ਅਤੇ ਹਕੂਮਤ ਨੂੰ ਕਿਵੇਂ ਨਹੀਂ ਚਲਾ ਸਕੇਗੀ? ਉਹਨਾਂ ਕਿਹਾ ਕਿ ਜੇਕਰ ਇੱਥੇ ਅੰਗਰੇਜ਼ ਹਕੂਮਤ ਹੁੰਦੀ ਤਾਂ ਪਹਿਲਾਂ ਇਹ ਬੰਨ੍ਹ ਟੁੱਟਣਾ ਹੀ ਨਹੀਂ ਸੀ। ਜੇਕਰ ਕੋਈ ਅਜਿਹੀ ਮਜਬੂਰੀ ਹੋ ਵੀ ਜਾਂਦੀ ਤਾਂ ਅੰਗਰੇਜ਼ਾਂ ਨੇ ਤੁਰੰਤ ਫੌਜਾਂ ਰਾਹੀਂ, ਹੈਲੀਕਾਪਟਰਾਂ ਰਾਹੀਂ, ਵੱਡੀ ਗਿਣਤੀ ਵਿੱਚ ਕਿਸ਼ਤੀਆਂ ਰਾਹੀਂ ਬਚਾਊ ਟੀਮਾਂ ਭੇਜ ਕੇ ਲੋਕਾਂ ਨੂੰ ਮਰਨ ਤੇ ਡੁੱਬਣ ਹੀ ਨਹੀਂ ਦੇਣਾ ਸੀ ਅਤੇ ਆਪਣੇ ਸਭ ਸਾਧਨ ਝੋਂਕ ਦੇਣੇ ਸਨ, ਤਾਂ ਕਿ ਕੋਈ ਵੀ ਉਹਨਾਂ ਦੀ ਹਕੂਮਤ ਦਾ ਬਾਸ਼ਿੰਦਾ ਢਿੱਡ ਪੱਖੋਂ ਭੁੱਖਾ ਨਾ ਰਹੇ ਅਤੇ ਰਹਿਣ ਸੌਣ ਲਈ ਉਹਨਾਂ ਕੋਲ ਲੋੜੀਂਦਾ ਪ੍ਰਬੰਧ ਹੋਵੇ ਅਤੇ ਉਹਨਾਂ ਕਿਸੇ ਤਰ੍ਹਾਂ ਦਾ ਡੰਗਰ ਮਾਲ ਦਾ ਨੁਕਸਾਨ ਬਿਲਕੁਲ ਨਹੀਂ ਹੋਣ ਦੇਣਾ ਸੀ। ਜਦੋਂ ਕਿ ਮੌਜੂਦਾ ਹੁਕਮਰਾਨ ਅੱਜ ਦਸ ਦਿਨਾਂ ਤੋਂ ਪਾਣੀ ਦੇ ਵਹਾਅ ਵਿੱਚ ਸੈਂਕੜੇ ਪਿੰਡਾਂ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਘਿਰੇ ਪਰਿਵਾਰ, ਡੰਗਰ ਵੱਛੇ ਦੇ ਹੋਣ ਵਾਲੇ ਨੁਕਸਾਨ ਉਪਰੰਤ ਵੀ ਮੁਨਸਫੀ ਹੁਕਮਰਾਨਾਂ ਵੱਲੋਂ ਆਪਣੇ ਮੁਲਕ ਦਾ ਹਿੱਸਾ ਸਮਝਦੇ ਪੰਜਾਬ ਸੂਬੇ ਦੇ ਇਸ ਦੁੱਖ ਦੀ ਘੜੀ ਵਿੱਚ ਨਾ ਤਾਂ ਵਜ਼ੀਰ ਆਜ਼ਮ ਇੰਡੀਆ, ਗ੍ਰਹਿ ਵਜ਼ੀਰ ਇੰਡੀਆ ਵੱਲੋਂ ਪੰਜਾਬੀਆਂ ਦੇ ਦੁੱਖ ਵਿੱਚ ਸ਼ਰੀਕ ਹੁੰਦੇ ਹੋਏ ਕੋਈ ਬਿਆਨ ਆਇਆ ਹੈ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਸੈਂਟਰ ਪੂਲ ਵਿੱਚੋਂ ਅਜਿਹੇ ਸਮਿਆਂ ਤੇ ਕਰੋੜਾਂ ਦੀ ਭੇਜੀ ਜਾਣ ਵਾਲੀ ਮਦਦ ਭੇਜੀ ਗਈ ਹੈ। ਉਹਨਾਂ ਕਿਹਾ ਕਿ ਇਹਨਾਂ ਨੂੰ ਰਾਜ ਭਾਗ ਬਿਨਾਂ ਕਿਸੇ ਦੁੱਖ ਤਕਲੀਫ ਤੋਂ ਬੈਠੇ ਬਿਠਾਏ ਮਿਲ ਗਿਆ ਅਤੇ ਇਹਨਾਂ ਨੂੰ ਰਾਜ ਚਲਾਉਣ ਦਾ ਅਤੇ ਆਪਣੀ ਜਨਤਾ ਦੀਆਂ ਦੁੱਖ ਤਕਲੀਫਾਂ ਨੂੰ ਸਹੀ ਸਮੇਂ ਤੇ ਹੱਲ ਕਰਨ ਦਾ ਨਾ ਤਾਂ ਕੋਈ ਤਜਰਬਾ ਹੈ ਤੇ ਨਾ ਹੀ ਕੋਈ ਯੋਜਨਾ ਹੈ। ਪਰ ਸਾਡੇ ਆਪਣੇ ਹੀ ਪੰਜਾਬੀ ਅਤੇ ਸਿੱਖ ਇੰਜੀਨੀਅਰਾਂ ਨੇ, ਬਾਹਰਲੇ ਸੂਬਿਆਂ ਤੇ ਬਾਹਰਲੇ ਮੁਲਕਾਂ ਵਿੱਚ ਬੈਠੇ ਪੰਜਾਬੀਆਂ ਤੇ ਸਿੱਖਾਂ ਨੇ ਰਾਹਤ ਸਮੱਗਰੀ ਭੇਜ ਕੇ ਅਤੇ ਵੱਡੇ ਵੱਡੇ ਬੰਨ੍ਹ ਆਪਣੀ ਹੀ ਮਿੱਟੀ ਰਾਹੀਂ ਬੰਨ੍ਹ ਕੇ ਇਹ ਪ੍ਰਤੱਖ ਕਰ ਦਿੱਤਾ ਹੈ ਕਿ ਸਾਨੂੰ ਉਸ ਅਕਾਲ ਪੁਰਖ ਦੀ ਮਿਹਰ ਦੀ ਲੋੜ ਹੈ, ਪਰ ਕਿਸੇ ਫਿਰਕੂ ਹੁਕਮਰਾਨ ਦੇ ਅਹਿਸਾਨ ਜਾਂ ਮਦਦ ਦੀ ਲੋੜ ਨਹੀਂ ਹੈ।